ਓਏ ਮੈਂ ਟੂ ਚੱਲ ਪਾ ਤੂੰ ਦੂੜੀ ਜਾ ਕੇ ਲੈ ਆਈਏ ਓ ਯਾਰ ਕਾਣੂ ਯਾਰ ਪਾਪੇ ਇਨੀ ਦਾ ਗਰਮੀ ਆ ਯਾਰਾ ਓ ਮੇਰੀ ਗੈਲ ਸੋਣਾ ਮੌਸਮ ਨੇਰੀ ਆਲਾ ਹੋਇਆ ਪੈ ਸਾਰੀ ਉਡੂ ਚ ਮੁੜ ਕੇ ਪਾਵਾਂਗੇ ਕੀ ਪਸੂਆਂ ਨੂੰ ਓਏ ਮੈਥੋਂ ਵੀ ਚਾਈਦਾ ਯਾਰ ਗਰਮੀ ਬੜੀ ਆ ਮੈਂ ਪਿੰਡ ਚ ਵੀ ਜਾ ਕੇ ਆ ਮੈਨੂੰ ਕੋਈ ਬੰਦਾ ਨਹੀਂ ਮਿਲਣਾ ਕਿ ਦਿਹਾੜੀ ਆ ਮਿਲੇ ਦੂੜੀ ਚ ਕਾਦੇ ਬੰਦੇ ਨੂੰ ਹੁਣ ਸਿੱਟਦੇ ਆਪਾਂ ਚੱਕੇ ਅੰਦਰ ਓ ਯਾਰ ਕਉ ਯਾਰ ਐ ਕਰਦਾ ਹੁਣ ਕਉ ਕਉ ਯਾਰ ਨਹੀਂ ਅੱਖੇ ਲੱਗ ਜਾਇਆ ਕਰ ਦੁੱਧ ਨੂੰ ਦਾਤ ਨੇ ਚੱਕ ਲੈਣਾ ਗੜਬਿਉ ਦੀ ਪਾਉ ਦੇ ਮੈਨੂੰ ਦਹੀਂ ਨਹੀਂ ਫੋਕਣ ਦਿੰਦਾ ਬਣਾਓ ਐ ਕਰੋ ਪਾएंगे ਕੀ ਉਹਨਾਂ ਨੂੰ ਫਿਰ ਆ ਯਾਰ ਹੂੰ ਹਰ ਆ ਯਾਰ ਨਾਲ ਨਿਕਲਿਆ ਕਰੋ ਮੋਇਲਾਆਂ ਜਾਂ ਚੋਂ ਗਿਆ ਬਗਾ ਮੇਰਾ ਪੁੱਤ ਆ ਜਾ ਤੁਰ ਪਾ ਯਾਰ ਪਾ ਪਿਆਰ ਗਰਮੀ ਬੜੀ ਆ ਮਾਨੀ ਪੂ ਪਾਣੀ ਪੀਚ ਆਉਣਾ ਚਾਹਾਂ ਗਰਮੀ ਤਾਂ ਹਟਾ ਦੂੰ ਲੱਗਣਾ ਮੈਂ ਤੈਨੂੰ ਨਿੰਬੂ ਪਾਣੀ ਤਰ ਹੁਣੀ ਨਾ ਪੈਂਦਾ ਰਸਨਾ ਮੈਂ ਓ ਯਾਰ ਪੀ ਆਉਣ ਦੇ ਬਾਪੇ ਔਰ ਕੰਮ ਕਰਾ ਦੇ ਬੰਦੇਾਂ ਨੂੰ ਅੱਜ ਕੰਮ ਕਿਹਾਗਾ ਡੱਕਾ ਤੋੜ ਕੇ ਰਾਜੀ ਨਹੀਂ ਅਨੇਂਬੂ ਪਾਣੀ ਤਾਂ ਪੀ ਆਉਣ ਦੇ ਫਿਰ ਥੋੜੇ ਬਸ ਦੀ ਗੱਲ ਨਹੀਂ ਤੈਨੂੰ ਪਤਾ ਸਾਰੇ ਘਰਾਂ ਚ ਹੁਣ ਦੁੱਧ ਦਾ ਮੁੱਲ ਦਾ 30% ਲੋਕਾਂ ਕੋਲੇ ਪਸ਼ੂ ਰਹਿ ਗਏ ਆ ਥੋੜੇ ਲਛਣਾ ਕਰਕੇ ਜਾਂ ਕਰਕੇ ਆ ਪਾਪੇ ਯਾਰ ਕਰ ਲੈਣਾ ਯਾਰ ਤੂੰ ਮੈਨੂੰ ਕਹਿ ਜੂਗਾ ਕਰਲਾ ਨਾਲੇ ਨਾ ਪਾਪੇ ਨਹੀਂ ਕਰਿਆ ਹੁਣ ਤੱਕ ਤੂੰ ਢੱਕਾ ਥੋੜਾ ਕਦੇ ਚਲਾ ਇਧਰ ਚੱਕਾ ਦੂੜੀ ਆ ਨਿੰਬੂ ਪਾਣੀ ਪੀ ਆਉਣ ਦੇ ਮੈਥੋਂ ਨਾ ਤੰਗਲੀਆਂ ਖਾਏਗਾ ਪਿੱਠ ਤੇ ਆ ਜਾ ਕਰਾਂ ਓਕਾਸ਼ ਤੇਰੀ ਲੋਟੀ ਸ਼ਰਟ ਕਿੱਥੇ ਨਾਲੇ ਬੂਟ ਕਿੱਥੇ ਆ? ਬਾਈ ਮੋਟਰਸਾਈਕਲ ਤੇ ਕਿੱਟ ਪਈ ਉਹ ਚ ਪਈ ਆ। ਤੇ ਤੇਰੇ ਗੰਢਿਆ ਤੂੰ ਕੀ ਹਾਲ ਆ ਬੂਟ ਕਿੱਥੇ ਆ? ਮੇਰੇ ਵੀ ਉਸੇ ਕਿੱਟ ਚ ਪਏ ਮੋਟਰਸਾਈਕਲ ਤੇ। ਸਾਨੂੰ ਤਾਂ ਕਹੀ ਜਾਂਦਾ ਪਰ ਤੇਰੇ ਕੱਪੜੇ ਕਿੱਥੇ ਆ? ਮੇਰੇ ਬਾਈ ਮੋਟਰ ਹੈਗਾ ਤੇ ਕਿੱਟ ਪਈ ਆ ਉੱਥੇ ਆ। ਉਹ ਬੰਦੀ ਥੋੜਿਆਂ ਬਾਕੀ ਕਰੀਏ ਹੁਣ। ਫੇਰ ਹੁਣ ਮਿੰਟੂ ਨੂੰ ਪੁੱਛ ਲੈ ਫੋਨ ਲਾ ਕੇ। ਮਿੰਟੂ ਨੂੰ ਪੁੱਛ ਲੈਣਾ ਮੈਂ। ਚਲ ਪਤਾ ਕਰ। ਹੈਲੋ। ਉਹ ਮਿੰਟੂ ਕਿੱਥੇ ਆ? ਉਹ ਯਾਰ ਤੈਨੂੰ ਦੱਸਿਆ ਤਾਂ ਸੀਗਾ ਵੀ ਅੱਜ ਆਪਣਾ ਮੈਚ ਆ ਆਪਾਂ ਜਾਣਾਗਾ। ਮੈਂ ਵੀ ਟੂਰਨਾਮੈਂਟ ਤੀਆਂ ਆ ਨਾ ਨਾ ਮੈਂ ਉਹ ਤੂੜੀ ਵਾਲੇ ਟੂਰਨਾਮੈਂਟ ਤੇ ਆ ਬਾਈ ਯਾਰ ਉਹਨਾਂ ਮਾਇਣੀ ਆਉਂਦਾ ਭਰਾਵਾ ਯਾਰ ਮਾ ਬਾਪੂ ਗੋਲਾ ਅੰਗਲੀ ਜੇ ਕੀ ਖੜਾ ਕੋਲੇ ਉਹ ਤੂੜੀ ਪਾਉਣਾ ਯਾਰ ਫੇਰ ਤਾਂ ਬੰਦਾ ਨਹੀਂ ਮਿਲਿਆ ਯਾਰ ਗੁਮਨਦੀਪ ਕਿਹਦਾ ਫੂਣਾ ਓਏ ਉਹ ਖੜਦਾ ਬਾਪੂ ਯਾਰ ਮੈਨੂੰ ਨਹੀਂ ਪਤਾ ਬਾਹੀ ਆਏ ਆ 35 ਫੂਣ ਆ ਗਏ ਤੈਨੂੰ ਸੁਖਵੀਰ ਬਾਦਲਾਂਗਾ ਮੈਨੂੰ ਨਹੀਂ ਪਤਾ ਯਾਰ ਬਾਪੂ ਉਸੀ ਕਰ ਲੋ ਯਾਰ ਅਕੇ ਖੇਤ ਗੱਲ ਬਾਪੂ ਗੱਲ ਦਾ ਸਮਰਗ ਕਰ ਲੈ ਬਾਪੂ ਤਰਾ ਖੜਾਗਾ ਫੋਨ ਤਾਂ ਕਿਸਦਾ ਹੋਰ ਆ ਕੌਣ ਸੀ ਕੱਟਦਾ ਯਾਰ ਬਾਪੂ ਫਿਰ ਕੱਟਦਾ ਨਾਲੇ ਨਾ ਕੱਟਦਾ ਕੌਣ ਸੀ ਉਹ ਆ ਮੁੰਡੇ ਜੀਏ ਕਹਿੰਦੇ ਖੱਡਣੇ ਜਾਣਾ ਖੱਡਣੇ ਜਾਣਾ ਨਾਲੇ ਨਾ ਝੋੜਾ ਜਿੰਦਾ ਟੁੱਟਿਆ ਜਾ ਮੇਰਾ ਆ ਫੜਾ ਦੇ ਉਹਨਾਂ ਨੂੰ ਫੜਾ ਦੇ ਨਾਲ ਪੱਲੀ ਫੜੇ ਇਧਰੋਂ ਈ ਵੜਿਆ ਉਹ ਯਾਰ ਉਹਦਾ ਤੂੜੀ ਪਾਈ ਜਾਂਦਾ ਖੇਤ ਚੱਲ ਬੱਖੇਦਾ ਹੋ ਜਾਣੇ ਫਿਰ ਆਪਾਂ ਬਾਪੂ ਉਹਦਾ ਗਾਲਾਂ ਕੱਢੀ ਜਾਂਦਾ ਉਹਨੂੰ ਉਹ ਕੋਈ ਨਾ ਬਾਪੂ ਨਾ ਮੇਰੀ ਲਿਹਾਜ਼ ਵਾਲੀ ਐ ਦੇਖ ਲੈ ਤਾਇਆ ਮੰਨੂ ਮੇਰੀ ਗੱਲ ਯਾਰ ਚਲੋ ਫਿਰ ਚਲ ਫੇ ਚੱਲਦੇ ਆ ਆ ਜੋ ਉਹ ਤੈਨੂੰ ਕੀ ਹੋ ਗਿਆ ਹੁਣ ਪਿੱਛੇ ਜੇ ਲੁਕੀ ਜਾਣਾ ਭਾਈ ਮੈਂ ਨਹੀਂ ਜਾਂਦਾ ਕਿਉਂ ਉਹਦਾ ਬਾਪੂ ਬਾਲਾ ਪੜਾ ਭਾਈ ਦੋ ਤਿੰਨ ਆਰੀ ਪਹਿਲਾਂ ਸਾਡੇ ਘਰੇ ਲਾਂਭਾ ਦੇ ਗਿਆ ਉਹ ਤਾਂ ਮੈਨੂੰ ਸੂਈ ਕੁੱਤੀ ਉਵੇਂ ਪੈਂਦਾ ਕੋਈ ਇਹਦੇ ਨਾਲ ਬੜੀ ਲਿਆ ਆ ਜਾ ਉਹਦੀ ਨਹੀਂ ਗੱਲ ਪੈਂਦਾ ਹਾਂ ਭਾਈ ਮੈਂ ਤਾਂ ਸੂਈ ਕੁੱਤੀ ਉਵੇਂ ਪੈਂਦਾ ਭਾਈ ਉਹ ਪਹਿਲਾਂ ਦੋ ਤਿੰਨ ਆਰੀ ਪਹਿਲਾਂ ਕਹਿ ਗਏ ਸਾਨੂੰ ਉਹ ਤਾਂ ਮੇਰੇ ਇੱਕ ਦਿਨ ਮਗਰ ਜੋੜਾ ਲੈ ਕੇ ਪੈ ਗਿਆ ਸੀ ਕੋਈ ਐਵੇਂ ਡਰੀ ਜਾਣਾ ਤੂੰ ਨਹੀਂ ਭਾਈ ਮੈਂ ਨਹੀਂ ਜਾਂਦਾ ਤੁਸੀਂ ਜਾਓ ਚੱਲ ਫਿਰ ਉੱਥੇ ਖੜ ਜਾ ਤੂੰ ਜਾ ਮੋਟਰਸਾਈਕਲ ਕੋਲ ਜਾ ਆ ਗੱਲਿਆ ਆਪਾਂ ਔਲੱਗੇ ਭਾਈ ਲੜਦ ਸਮਰ ਕੇ ਕੀਤਾ ਅੱਗੇ ਜੀ ਕਿਣੀ ਜਾਣਾ ਤਾਇਆ ਜੀ ਸਤਿ ਸ਼੍ਰੀ ਅਕਾਲ ਤਾਇਆ ਜੀ ਪਰਿਵੰਨ ਉੱਪਰ ਹੀ ਰਹਿ ਯਾਰ ਇਹ ਕਿ ਮੈਥੇ ਹੋਏ ਨੀਮੀ ਪੜੀ ਮੈਸੇਜ ਮੂਸੀ ਕਰਿਆ ਹੋਊ ਸਾਲੇ ਮੇਰੇ ਨੇ ਵੀ ਆ ਜਾ ਲੜ ਫੜਨ ਨਾਲ ਤਾਇਆ ਅਸੀਂ ਖੇਡਣ ਜਾਣਾ ਸੀਗਾ ਤਾਇਆ ਆਪਣੀ ਤਾਂ ਪ੍ਰਾਣੀ ਲੈ ਆ ਜਾ ਉਹ ਨਾਲ ਪੜਦਾ ਰਹਿ ਤਾਇਏ ਦੇ ਪ੍ਰਾਣੀ ਇਹਦੀ ਵੱਡਾ ਆ ਇਹ ਲਿਆਜ ਵਾਲਾ ਲੜ ਫੜੋ ਤੂੰ ਪਾਪੇ ਭਾਈ ਨਾ ਉਰ ਮੈਂ ਪੇਜੀ ਖੜਾਂਗਾ ਜਾ ਆ ਬੜੇ ਉਹ ਤਾਇਆ ਬਗ ਜਾਣਦੇ ਨਾ ਯਾਰ ਹਾਜੀ ਸੁਣੀ ਮੋੜਿਆ ਨਾ ਓਏ ਗੱਲ ਸੁਣ ਓਏ ਖੇਡਣ ਨੂੰ ਤਾਂ ਕਹਿਣਾ ਆਗੇ ਤੈਨੂੰ ਇਹ ਕਿਤਰੇ ਐਡੀ ਹਮਦਰਦ ਦਾ ਇਹ ਥੂੜੀ ਪਵਾ ਕੇ ਦਿਖਾਉਣ ਨਾਲ ਤੇਰੇ ਇਹ ਓ ਪਾਪੇ ਮੇਰੇ ਯਾਰ ਨੂੰ ਮੰਦਾ ਨਾ ਬੋਲੀ ਓਏ ਤੇਰੀ ਤਾਂ ਜੰਦ ਕੱਢ ਲੈ ਚੱਲੀਆਂ ਖੇਡਣ ਖੁੱਡਣ ਵਾਲੀਆਂ ਐ ਆੜੀਆਂ ਨੇ ਕੰਮ ਕੁਮਾਲੀਆਂ ਆੜੀਆਂ ਗਈਆਂ ਉਹ ਟਾਈਮ ਸਾਡੇ ਵੇਰੀ ਹੁੰਦਾ ਸੀਗਾ ਨਾ ਐਵੇਂ ਲਾਦਾ ਤੈਨੂੰ ਐਵੇਂ ਦੇਖੀਏ ਤੇਰਾ ਐਵੇਂ ਹਾਂ ਉਹ ਡੱਕਾ ਨਹੀਂ ਕਰਾਉਂਦੇ ਤੇਰੇ ਨਾਲ ਇਹ ਕਰਾਉਂ ਨਾ ਤਾਇਆ ਮੇਰੇ ਯਾਰ ਨੂੰ ਲੰਮਾ ਨਾ ਦੇ ਅਸੀਂ ਖੜਨ ਵਾਲੇ ਨਾਲੇ ਤੂੰ ਦਾ ਖੇਤੋਂ ਹਟ ਜਾ ਓਏ ਪਹਿਲਾ ਮੈਚ ਜਿੱਤੇ ਨਹੀਂ ਗਿਆ ਕੱਢੇ ਜਾਣਾ ਰਹਿਣਾ ਉਹ ਤਾਇਆ ਮਿਹਨੇਗਾ ਤੋਂ ਮਾਰਦਾ ਯਾਰ ਤੂੰ ਉਹ ਯਾਰ ਕਰਾਉਂਗੇ ਅਸੀਂ ਫਿਰ ਕੱਢਣ ਜਾਣ ਦੇਗਾ ਨਾ ਰਜੇਗਾ ਜਿੱਦਣ ਜਾਣਾ ਪੱਕਾ ਹਾਂ ਜਾ ਬੜਿਓ ਕੰਮ ਦੱਸ ਗਿਆ ਤਾਇਆ ਤਮੇ ਸਟੂਰੀ ਪਾਉਣੀ ਆ ਯਾਰ ਮਰਦੀ ਇਹ ਤਾਂ ਅਸੀਂ ਹੁਣ ਦੋਨੇ ਜਣ ਹੁਣ ਪਾਈਏ ਅਸੀਂ ਓਰੇ ਫੜਾ ਓਰੇ ਹੁਣ ਘਰ ਤੋਂ ਜਾਏ ਉੱਥੇ ਬੈਠ ਕੇ ਤਾਂ ਠੰਡਾ ਰਹੇ ਐਵੇਂ ਗਰਮ ਹੋਈ ਮੈਚ ਵੀ ਜਿੱਤ ਲੈ ਕਰੋ ਪਹਿਲਾਂ ਮੇਰੇ ਸਾਲਿਓ ਆ ਦੇਖ ਲੈ ਢੱਡਲਾ ਜਾ ਉਹ ਕਰ ਲਾ ਦੇਖ ਲੈ ਲਾ ਯਾਰ ਤਾ ਆ ਤੂੰ ਗਰਮ ਕਾ ਤੂੰ ਚੱਲ ਪਾ ਪਾ ਕਰਾ ਉਹ ਥੋੜੀ ਤੇ ਕਰੀ ਜਾਣਾ ਜੀ ਕਰਤਾ ਜੀ ਬਹੁਤ ਕਰਤਾ ਲਾਈਟ ਦੇ ਦੇ ਯਾਰ ਉਹ ਗਰਮ ਹੁੰਦਾ ਯਾਰ ਪਾਪੇ ਤੂੰ ਜਾ ਯਾਰ ਤੂੰ ਆਇਆ ਅੱਜ ਮੈਂ ਗੰਡੇ ਲੜਫਾੜਾ ਇਧਰ ਓਏ ਹੁਣ ਚੱਕ ਦਿੰਨੇ ਆ ਯਾਰ ਗੱਡੀ ਗੱਲ ਕੀ ਉਹ ਤੂੰ ਅੱਖਾਂ ਜੇ ਮਰੀ ਜਾਂਦਾ ਸੀ ਸਹੇਲੀਆਂ ਮੈਂ ਤੇਰੀ ਅੱਖਾਂ ਮਾਰਨ ਉਹ ਯਾਰ ਪਾਪੇ ਯਾਰ ਤੂੰ ਐਵੇਂ ਬੁਲੀ ਐ ਨਾ ਤੇਨੂੰ ਮੈਂ ਕਹੀ ਨਾ ਖਰਚਾ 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 ਤੈਨੂੰ ਬਾਅਦ ਚ ਦੱਸੂਗਾ ਸਕੀਮ ਲਾਈ ਆ ਕੋਈ ਐਂ ਤਾਂ ਕਰੀ ਜਾਣਾ ਤੈਨੂੰ ਕੋਈ ਤੂੰ ਤੂੰ ਦੀ ਦੇਣਾ ਪੰਨਾ ਚ ਕਾਦੀ ਹੀ ਕੀ ਮੈਨੂੰ ਤੇਰਾ ਪਤਾ ਓਏ ਤੂੰ ਐਵੇਂ ਚ ਖਾ ਦੂੰਗਾ ਮੈਂ ਤੇਰਾ ਪ ਓ ਯਾਰ ਪਾਪੇ ਮੈਰੀ ਮੱਕ ਮਿਲ ਗੱਲ ਮੰਨ ਲੈ ਤੂੰ ਜਾ ਭਾਈ ਜਾ ਅੱਜ ਆਪੇ ਕਰ ਮੈਨੂੰ ਤੇਰੀ ਫਿਕਰ ਆ ਦੁਨੀਆ ਲੁੱਟ ਕੇ ਖਾ ਜੂ ਓਏ ਪਾਕ ਜਾ ਯਾਰ ਆ ਨਾ ਬੁੜਾ ਜਾ ਕਰ ਤੂੰ ਮਿੰਟੂ ਆਪਣੀ ਯਾਰੀ ਕੱਲੀ ਖੇਡਣ ਤੱਕ ਨਹੀਂ ਆਪਾਂ ਤੇਰੇ ਹਰ ਦੁੱਖ ਸੁੱਖ ਚ ਨਾਲ ਖੜੇ ਆ ਬਾਈ ਓ ਯਾਰ ਤੂੰ ਗੱਲਾਂ ਬੜੀਆਂ ਮਾਰਦਾ ਯਾਰ ਮਨਦੀਪ ਛੇਤੀ ਕਰ ਐਂ ਕਰੋ ਤੁਸੀਂ ਨਵੇੜੋ ਛੇਤੀ ਛੇਤੀ ਮਾ ਬਾਪ ਫੂਕੜੇ ਜਾਇਆ ਮਚੰਗਾ ਬੜਾ ਬੜਾ ਆਓ ਤੂੰ ਬੂਨਣ ਲੱਗ ਜੂ ਹੁਣ ਤਾਂ ਦੱਸ ਦੇ ਕੀ ਸਕੀਮ ਸੀ ਓ ਯਾਰ ਸਕੀਮ ਤਾਂ ਪਾਪੇ ਸੀਗੀ ਤੂੰ ਕਹਿੰਦਾ ਸੀ ਬੰਦੇ ਨਹੀਂ ਮਿਲਤੇ ਹਨਾ ਤੂੜੀ ਚੱਕਣੀ ਆ ਚਕਾਤੀਆਂ ਤੇਰੀ ਟੂੜੀ ਮੈਂ ਟੋਮਟਾ ਮੰਦਾ ਤੇਰੇ ਪੁੱਤ ਨੂੰ ਤੂੰ ਬੱਲੇ ਸ਼ਰਾ ਤੇ ਦਿਮਾਗੀ ਹੈ ਨਾ ਉਹ ਮੈਂ ਤੈਨੂੰ ਐਵੇਂ ਥੋੜੀ ਕਹਿੰਦਾ ਜੀ ਉਹ ਇਸ਼ਾਰੇ ਕਰੀ ਨੇ ਗੱਲ ਨਹੀਂ ਸੁਣਦਾ ਤੂੰ ਆਹੀ ਕੰਮ ਕਰਾਇਆ ਕਰਾਂਗਾ ਆਪਾਂ ਇਹਨੂੰ ਤਾਂ ਇੱਕ ਅੱਧਾ ਕੰਮ ਜਿਹੜਾ ਕੋਈ ਹੋਰ ਅੜਦਾ ਹੋਇਆ ਹਨਾ ਹਲ ਤਾਂ ਦਿਹਾੜੀ ਬਜਦੀ ਐ ਹੋਰ ਹੁਣ ਕੰਮ ਹਰ ਅੱਧੇ ਘੰਟੇ ਜੀ ਕਰਤਾਲਾ ਹੋਰ ਘੰਟਾ ਖਿਡਣ ਬਾਜਿਆ ਕਰੂੰ ਇਹਨਾਂ ਨੂੰ ਐ ਹੋ ਜਾ ਕਰੂਗਾ ਕੱਲ ਮਾਜਿਆ ਨੂੰ ਵੀ ਖੇਟਣ ਆ ਗਾੜਨਾ ਹਿੰਮਤ ਹੀ ਆਣਾ ਬੰਦੇ ਦਾ ਖਰਾ ਹਿੰਮਤ ਹੀ ਪੂਰੇ ਆ ਥੋੜਿਆ ਪੰਪ ਪਾੜ ਲਿਆ ਹਨਾ ਪੰਪ ਪਾਛ ਤੱਪੀ ਰੱਖਿਆ ਕਰੇਗਾ ਕੰਮ ਤੋਂ ਚਾ ਵਸ ਜੰਗ ਵਾਰਾ ਨਹੀਂ ਕਰੀ ਨਿੰਬੂ ਪਾਣੀ ਪੋਸ ਲਈ ਜਾਂਦਾ ਇਹਨੂੰ ਹਾਂ ਪਿਆ ਪਕੜਾ ਪਿਉਣਾ ਹਣਾ ਇਹਦਾ ਪੈ ਨਹੀਂ ਆ ਉਹ ਕਿੰਨੇ ਚਲਾਕ ਆ ਉਹ ਦੋਨੋਂ ਪਿਆ ਪੁੱਤ ਭਗਤ ਬੰਦੇ ਦਾ ਤੂੜੀ ਚਕਾ ਗਏ ਕੋਈ ਨਾ ਦੱਸਦਾ ਉਹਨਾਂ ਨੂੰ ਜਾ ਕੇ ਕਮਰਤੀਪੋ ਤਾਂ ਐਵੇਂ ਹੀ ਆਖਿੰਦੇ ਸੀ ਜਾਰੀ ਨਹੀਂ ਜਾਰੀ ਨਹੀਂ ਆਪਾਂ ਚੁਗਾਤਾ ਨਾ ਮਿੰਟ ਚ ਕਰਾਉਂਦੀ ਲੱਗਿਆ ਬਾਈ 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 ਉਹ ਆਪਣੇ ਤੇ ਕੋਈ ਯਾਰੀ ਯੂਰੀ ਨਹੀਂ ਉਹ ਗਿੱਠਾ ਜਿਹਾ ਆਪਣੇ ਤੇ ਸਕੀਮ ਲਾ ਗਿਆ ਨਾਲ ਉਹਦਾ ਪਿਓ ਉਹ ਐਵੇਂ ਮਰੀ ਜਾਂਦਾ ਨਹੀਂ ਮਰੀ ਜਾਂਦਾ ਯਾਰ ਬਾਈ ਆਦੇ ਕੰਨਾ ਨਾਲ ਸੁਣ ਕੇ ਆ ਅੱਖੀ ਦੇਖ ਕੇ ਆ ਉਹ ਯਾਰ ਉਹ ਤਾਂ ਆਪਣਾ ਇੰਨਾ ਕਰਦਾ ਦਾ ਯਾਰ ਬੰਦਾ ਵਾ ਚਲਾ ਕੇ ਨਿਕਲ ਗਿਆ ਆਪਣੇ ਤੇ ਸਕੀਮ ਲਾ ਗਿਆ ਉਹ ਦੋਨੇ ਪਿਓ ਪਤਾ ਅੱਛਾ ਯਾਰ ਹਾਂ ਚਾਹੇ ਪੁੱਛਣੇ ਜਾ ਕੇ ਗੁਰਵਿੰਦਰ ਪੈੜੀ ਹੋਈ ਆਪਣੇ ਨਾਲ ਤਾਂ ਹੁਣ ਕਰਨਾ ਕੀ ਆਪਣੀ ਮਜਬੂਰੀ ਸੀ ਵੀਰ ਬੰਦਾ ਐ ਨਹੀਂ ਸੀ ਆਪਣੇ ਕੋਲੇ ਚੱਲ ਆਇਆ ਖੇਡਣ ਤਾਂ ਲੈ ਕੇ ਚਾਲਦਾ ਲੈ ਕੇ ਜਾਵਾਂਗੇ ਹੁਣ ਮਿੰਟੂ ਨਾਲ ਆਜਾ ਸਹੀ ਉਹ ਤਾਂ ਮੈਨੂੰ ਲੱਗਦਾ ਨਹੀਂ ਲੈ ਕੇ ਆ ਗਏ ਮੁੰਡੇ ਤਾਂ ਹਿੰਮਤ ਹੀ ਹੈ ਨਾ ਕਰ ਹਿੰਮਤ ਹੀ ਹੈ ਆ ਗਏ ਆ ਰੈਂਟੂ ਚੱਲੀਏ ਨਾ ਬਈ ਆ ਪਾਣੀ ਜਾਂਦੇ ਯਾਰ ਮਾ ਤਾਂ ਪੈਣਾ ਬਈ ਪੱਕਾ ਛੱਡ ਕੇ ਗਰਮੀ ਵਾਲੀ ਆ ਯਾਰ ਐਂ ਦਾ ਤੂੰ ਕਰਦਾ ਮੇਰੀ ਗੱਲ ਸੁਣੋ ਪੁੱਤ ਹਾਂ ਤਾਂ ਆ ਨਿੰਬੂ ਪਾਣੀ ਬਣਾਉਣੇ ਆ ਆਪਾਂ ਨਿੰਬੂ ਹੀ ਨਹੀਂ ਕਰੇ 20-20 ਰੁਪਏ ਕੱਢੋ ਹਾਂ ਲੈ 40 ਰੁਪਏ ਓਏ ਉਹ ਕੰਮ ਤਾਂ ਛੱਡਾ